ਨਦਰਿਨਿਹਾਲ ਸਿੰਘ ਨੂੰ ਲੈਣ ਚੱਲੇ ਆ। ਅੱਜ ਘਰ ਲੈ ਕੇ ਆਉਣਾ ਉਹਨੂੰ। ਮਹਿਤਾਬ ਕਿਹਨੂੰ ਲੈਣ ਚੱਲੀ ਆ?
ਕਾਕੇ ਨੂੰ।
ਕਾਕੇ ਨੂੰ ਨਹੀਂ, ਹੁਣ ਨਦਰਿਨਿਹਾਲ ਨੂੰ ਲੈਣ ਚੱਲੀ ਆ।
ਨਦਰ।
ਸਕੂਲੇ ਉਤਰਨਾ ਮਹਿਤਾਬ? ਉਤਰ ਜਾ ਹੁਣ, ਪੜ੍ਹ ਲਾ ਕੋਈ ਅੱਖਰ।
ਸਤਿ ਸ੍ਰੀ ਅਕਾਲ।
ਤਿਆਰੀਆਂ ਹੋ ਰਹੀਆਂ।
ਮੈਂ ਬਣਾਤਾ ਤੇਰੇ ਆਉਂਦੇ ਨੂੰ।
ਤਿਆਰੀਆਂ ਹੋ ਰਹੀਆਂ, ਤਿਆਰੀਆਂ।
ਫੋਨ ਆਇਆ ਸੀ ਤਾਂ ਬਿਜਲੀ ਕੋਲ ਸੀ।
ਤਾਂ ਅੱਜ ਪਤਾ ਲੱਗਾ ਵੀ ਕਿੱਦਾਂ ਕੀ ਕਦਰ ਹੁੰਦੀ ਆ ਚਾਰਜਰ ਦੀ।
ਸਹੀ ਗੱਲ ਆ। ਨਹੀਂ, ਉਦੋਂ ਤਾਂ ਮੈਂ ਕਿਹਾ ਜੇ ਹੁੰਦਾ ਫੇਰ ਤਾਂ।
ਨਦਰਿਨਿਹਾਲ ਸਿੰਘ ਢਿੱਲੋਂ। ਸਾਰੇ ਖਾਨੇ ਮੁਕਾ ਦੇਣੇ ਅਸੀਂ। ਕਾਕਾ ਜੀ।
ਸੁਖਵੰਤ ਚੱਲ ਗਿਆ ਤਾਂ।
ਵੱਡੇ ਭੈਣ ਜੀ, ਛੋਟੇ ਭੈਣ ਜੀ।
ਨਦਰ।
ਸੂਟੇ ਬੂਟੇ ਪਾ ਕੇ ਤਿਆਰ ਹੋਇਆ।
ਦੇਖੋ ਕਿੰਨਾ ਸੋਹਣਾ ਜਿਹਾ ਸੂਟ ਪਾਇਆ ਚਿੱਟੇ ਜਿਹੇ ਨੇ।
ਹੈਂ? ਜੈਂਟਲਮੈਨ ਬਣ ਕੇ ਸੁੱਤਾ, ਜੈਂਟਲ।
ਜੈਂਟਲਮੈਨ। ਅੰਮਾ, ਮੈਂ ਵੱਡੇ ਹੋ ਕੇ ਆਫੀਸਰ ਬਣਨਾ।
ਅੱਛਾ ਜੀ।
ਇੱਦਾਂ ਦੇ ਕੱਪੜੇ ਪਾਏ ਆ।
ਜੈਂਟਲਮੈਨ ਬਣਿਆ ਆ।
ਆਫੀਸਰ ਹੀ ਬਣਾ ਦੇਣਾ।
ਆਫੀਸਰ ਜੀ।
ਵੱਡੇ ਹੋ ਕੇ ਉਹਨੇ ਆਫੀਸਰ ਬਣਨਾ, ਤਾਂ ਹੀ ਜੈਂਟਲਮੈਨ ਬਣਿਆ ਆ।
ਦਾਦੀ ਵੀ ਹੁਣ ਇੰਨੀ ਦੂਰ।
ਹਾਂ, ਹਾਂ। ਇਹ ਵੀ ਉਦੋਂ ਦੀ ਕਹੀ ਜਾਂਦੀ।
ਸੀਗਾ। ਰੋਏ ਤੋਂ ਬਿਨਾਂ ਤਾਂ ਕੋਈ ਦੁੱਧ ਨਹੀਂ ਦਿੰਦਾ।
ਹੁਣ ਪੀਤਾ ਵੀ ਬਹੁਤ।
ਕਾਕਾ ਚੱਲਾ ਘਰ ਨੂੰ, ਨਦਰਿਨਿਹਾਲ ਸਿੰਘ।
ਕਾਕਾ ਚੱਲਾ। ਆ ਤਾਂ ਫਿਰ ਤੋਂ ਹੀ ਆ।
ਨਦਰ ਤੂੰ ਚੱਲਾ। ਮੰਮੀ ਤਾਂ ਉਹਦੀ ਏਦਾਂ ਫੜ ਕੇ ਖੜੀ ਆ ਜਿੱਦਾਂ ਕਿਤੇ ਲਿਫਟ ਲੱਗੀ। ਜੀ ਲੱਗ ਗਿਆ ਸੀ ਨਾ ਹਸਪਤਾਲ।
ਮੰਮਾ, ਫਿਰ ਤਾਂ ਉੱਤੇ ਜਾਂਦੀ 6 ਫਲੋਰ ਤੇ।
ਹਾਂ, ਇਹ ਮੈਨੂੰ ਲੱਗਦਾ ਸਾਨੂੰ ਬਾਕਰਪੁਰ ਹੀ ਲਾਇਆ ਹੋਣਾ ਇਹਨੇ।
ਹੁਣ ਤਾਂ
ਕਾਕਾ ਆ ਗਿਆ, ਸਤਿ ਸ਼੍ਰੀ ਅਕਾਲ ਜੀ। ਆ ਮਿਲੋ ਨਾਨੀ ਨੂੰ।
ਵਧਾਈਆਂ ਤੈਨੂੰ ਥੋੜੇ। ਬੀਬੀ।
ਇਹ ਨਿਹਾਲ ਸਿੰਘ ਆ ਗਿਆ।
ਨਿਹਾਲ ਸਿੰਘ ਆ ਗਿਆ।
ਬੱਲੇ ਬੱਲੇ। ਕੀ?
ਸਤਿ ਸ਼੍ਰੀ ਅਕਾਲ ਕਰੋ ਬੀਬੀ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮੈਂ ਤਾਂ ਉਧਰ ਹੱਥ ਰੱਖ ਪਿੱਛੇ ਨੂੰ ਥੱਲੇ।
ਹਾਂ।
ਫੋਟੋ ਖਿੱਚ ਇੱਥੇ ਕਿਤੇ ਉੱਥੋਂ। ਬੀਬੀ ਤਾਂਹ ਨੂੰ ਮੂੰਹ ਕਰ। ਇੱਥੇ ਤੋਂ ਮੈਂ ਤਾਂ ਹੱਥ ਰੱਖੀ ਹੈ ਪਿੱਛੇ। ਬੀਬੀ ਤਾਂਹ ਨੂੰ ਮੂੰਹ ਕਰ।
ਵਾਲੇ ਚਾਨਣ ਵਰਗੀ ਤੂੰ, ਦੇਣ ਵਾਲੇ ਚਾਨਣ ਵਰਗੀ ਤੂੰ। ਚਾਨਣ ਚ ਅੱਜ ਚੰਦ ਚੜ੍ਹਿਆ।
ਹਾਂ।
ਅੱਜ ਚੰਦ ਚੜ੍ਹਿਆ, ਚੰਦ 14ਵੀਂ ਦਾ ਚੰਦ। ਆ ਚੰਦ, 14ਵੀਂ ਦਾ ਚੰਦ ਚੜ੍ਹਿਆ।
ਹੱਥਾਂ ਵਾਲੀ ਬਸ।
ਉਧਰੋਂ ਨਿਹਾਲ ਸਿੰਘ ਆਇਆ।
ਉਧਰੋਂ ਕੱਪੜੇ ਆ ਗਏ।
ਹਾਂ। ਭੂਆ।
ਆਹ ਨਿੱਕਰਾਂ ਵਾਲਾ।
ਉਹਨੂੰ ਐਨ ਬਿਲਕੁਲ ਪਤਾ ਸੀ, ਕਹਿੰਦੇ ਹੋਰ ਨਾ ਮੇਰੇ ਕੱਪੜੇ ਪਾ ਕੇ ਕਿਤੇ ਬੈਠੇ, ਤੇ ਭੂਆ ਨੇ ਉਦੋਂ ਹੀ ਭੇਜੇ।
ਆਹ ਥੱਲੇ ਲੱਤਾਂ।
ਉਹ ਸਾਰਾ ਕੁਝ ਜੇ ਉਹਨੂੰ ਪਤਾ ਲੱਗ ਗਿਆ ਨਾ ਵੱਡੇ ਹੋਏ ਨੂੰ ਕਿ ਤੂੰ ਮੈਨੂੰ ਇਦਾਂ ਚੱਕਦੀ ਹੁੰਦੀ ਸੀ, ਉਹਨੇ ਕਹਿਣਾ ਮੈਨੂੰ ਤਾਂ ਬਿਲਕੁਲ ਯਕੀਨ ਨਹੀਂ ਸੀਗਾ।
ਮੈਂ ਤਾਂ ਅਨਸੇਫ ਫੀਲ ਕਰਦਾ।
ਹਾਂ, ਕਿੱਦਾਂ ਹਨਾ, ਉਹ ਦੇਖ ਲਾ। ਭੁੱਖੀਆਂ ਲੱਗੀਆਂ ਆ।
ਪੋਚ, ਪੋਚ ਬਣਾਉਣ ਡਿਆ, ਪੋਚ।
ਉਧਰ ਨੂੰ ਦੇਖੀਂ, ਅੱਛਾ।
ਕਹਿ ਹੁਣ ਪਾਪਾ ਜੀ ਮੇਰੇ ਇੰਨੇ ਵਧੀਆ ਵੀਡੀਓ ਸ਼ੂਟ ਕਰਦੇ ਤੇ ਮੈਨੂੰ ਪੋਚ ਤਾਂ ਬਣਾਉਣੇ ਪੈਣੇ ਆ।
ਓਏ ਹੋਏ, ਮੁੱਖਾਂ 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 ਲੱਗ ਗਈਆਂ, ਢਿੱਡ ਖਾਲੀ ਹੋ ਗਈ।
ਹੋਰ।
ਨੋਂਦੇ ਨੋਂਦੇ ਕੇਕ ਕੱਟਦੇ। ਕਹਿੰਦੇ ਮੇਰਾ ਪਾਪਾ ਹੈ ਨਹੀਂਗਾ, ਤੁਹਾਨੂੰ ਕੀ ਪਤਾ ਉਹ ਅਸਲੀ ਕਿਉਂ ਰੋਂਦਾ ਆ। ਪਾਪਾ ਨੂੰ ਮਿਸ ਕਰਦਾ ਆ ਉਹ।
ਆਹੋ।
ਤਾੜੀਆਂ ਮਾਰ ਦੋ।
Welcome baby ਨਦਰਿਨਿਹਾਲ ਸਿੰਘ ਢਿੱਲੋਂ। ਸਹੀ ਲੱਗਦੇ ਜਿਹੜੇ ਲੱਥੀ ਵਿੱਚ ਲਏ ਨਹੀਂ ਅਸੀਂ। ਹਾਂ।
ਆ ਮੇਰੇ ਉਹ ਜੀਜਾ ਤੇ ਇਧਰ ਭੈਣ ਜੀ, ਇਹਦਾ ਵੀ ਨਦਰ ਦਾ ਵੀ।
ਇਹਦਾ ਵੀ ਨਜ਼ਰ ਦਾ ਵੀ
ਅਜਰਿੰਦਰ ਸਿੰਘ ਵੀ ਅਸੀਂ ਤੈਨੂੰ ਬਹੁਤ ਮਿਸ ਕਰਦੇ ਆ।
ਮੈਨੂੰ ਦੇਖੋ।
ਅਸੀਂ ਤੈਨੂੰ ਰੋਕਿਆ ਸੀਗਾ ਤੇ ਤੂੰ ਆਉਣ ਨੂੰ ਤਿਆਰ ਸੀ। ਨੋ ਆਪਣੇ ਪਾਪਾ ਨੂੰ ਮਿਸ ਕਰਦਾ ਸੀ, ਉਦਾਂ ਨਹੀਂ ਸੀ ਰੋਂਦਾ। ਉਹਨੂੰ ਭੁੱਖ ਭੁੱਖ ਕੋਈ ਨਹੀਂ ਸੀ ਲੱਗੀ, ਉਹ ਆਪਣੇ ਡੈਡੀ ਨੂੰ ਮਿਸ ਕਰਦਾ ਸੀ। ਡੈਡਾ ਜੀ ਮਤਲਬ ਨਹੀਂ ਜਾਣਾ ਕਾਹਤੋਂ? ਐਦਾਂ ਨਹੀਂ। ਉਹ ਦੇ ਦੇ, ਉਹ ਕਹਿੰਦਾ ਹੁਣ ਮੇਰੀ ਵੱਡੀ ਭੈਣ ਜੀ ਜਾਵੇ ਸਕੂਲੇ ਪੜ੍ਹੇ, ਮਹਿਤਾਬ ਕੌਰ ਅਫਸਰ ਨਹੀਂ ਬਣੇ।
ਵੱਡੀ ਅਫਸਰ ਨਹੀਂ।
ਜਿੱਦਾਂ ਤੂੰ ਕਹਿੰਦੀ ਨਾ ਸਵੇਰੇ ਅਫਸਰ ਬਣਨਾ ਉਹਨੇ, ਜਾਣ ਨੂੰ ਜੀ ਨਹੀਂ ਕਰਦਾ। ਚਲੋ।
ਮੋਤੀਚੂਰ ਵਾਲਾ ਲੱਡੂ ਬੂਹਾ ਬਾਬਾ ਤੋਂ ਖੁੱਲਿਆ ਕੋਈ ਜਿਹੜਾ ਪੋਲੇ ਲੱਡੂ।
ਨਜ਼ਰ ਬਾਏ ਕਰੋ। ਇਤਿਹਾਸ ਦੇ ਹਰਾਇਆ ਜਾਇਆ ਆ। ਹਾਏ
ਫੇਰ ਮੰਮੀ ਤੇਰੀ ਗੱਲ ਕਰ ਲਊਗੀ ਫਿਰ ਜਿੱਦਾਂ ਹਨਾ ਫੇਰ।
ਦੇਖ, ਇਸ ਰੋਣ ਦਾ ਕਾਰਨ ਕੀ ਆ? ਤੇ ਮਤਲਬ ਮੈਂ ਛੱਡ ਕੇ ਨਹੀਂ ਜਾਣਾ ਨਜ਼ਰ ਨਿਹਾਲ ਨੂੰ। ਅਸੀਂ ਵੀ ਇੱਧਰ ਰੋਂਦੇ ਹੁੰਦੇ ਸੀ ਪੁੱਤ, ਜਦੋਂ ਗੀਤੂ ਮਾਸੀ ਛੋਟੀ ਸੀ, ਅਸੀਂ ਇਹਨੂੰ ਕਹਿੰਦੇ ਹੁੰਦੇ ਸੀ ਅਸੀਂ ਵੀ ਰੱਖ ਲਓ ਜਾਂ ਸਾਨੂੰ ਨਾਲ ਲੈ ਜਾਓ।
ਇਹਨੇ ਤੇਰੇ ਮਾਮੇ ਨੇ ਲਕੋ ਲੈਣਾ ਇਹਨਾਂ ਨੂੰ ਇਹਨੂੰ।
ਮੇਰਾ ਬੱਚਾ ਬਦਲਾ ਲੇਗਾ, ਮੇਰਾ ਬੱਚਾ ਬਦਲਾ ਲੇਗਾ।
ਸਹੀ ਗੱਲ ਆ, ਦੇਣੇ ਲੈਣੇ ਕਹਿੰਦੇ ਇੱਥੇ ਹੀ ਹੁੰਦੇ ਆ, ਹੁਣ ਆ ਗਿਆ ਗੱਲ ਸਾਹਮਣੇ। ਦੇਖ ਤਾਂ ਮੇਰੀ ਕੁੜੀ ਕਿੱਦਾਂ ਰੋਂਦੀ ਆ, ਹੈ ਕਿ ਇਹ ਰੋਂਦੀ ਇਸ ਕਰਕੇ ਵੀ ਸਕੂਲੋਂ ਛੁੱਟੀ ਹੋ ਜਾਏ।
ਨਹੀਂ, ਮਤਲਬ ਸੈਟਰਡੇ ਆ ਜੀ ਪੱਕਾ। ਤੁਸੀਂ ਦੋ ਦਿਨ
ਮੈਂ ਛੱਡ ਜਾਊਂਗਾ ਫੇਰ ਸ਼ਨੀਵਾਰ ਨੂੰ ਸਵੇਰੇ ਟਾਈਮ ਨਾਲ।
ਸਕੂਲੋਂ ਹੀ ਇੱਥੇ ਨੂੰ। ਦੇਖੋ ਬਾਪੂ ਵੱਲੋਂ ਲਾਰੇ ਲਾਏ ਜਾ ਰਹੇ ਆ।
ਅੱਛਾ, ਜਿੱਦਣ ਨੂੰ ਛੁੱਟੀਆਂ ਹੋਈਆਂ ਨਾ, ਤਿੰਨ ਛੁੱਟੀਆਂ, ਆ ਜਾਵੀਂ, ਆ ਜਾਵੀਂ,
ਉਹ ਤਾਂ ਡੈਡੀ ਇਹਦੇ ਨੂੰ ਤਾਂ ਦੋ ਕੁ ਵਾਰੀ ਕਹਿਤਾ ਤੇ ਇਹਨੇ ਛੱਡ ਜਾਣਾ, ਇਹਨੇ ਕਹਿਣਾ ਕੋਈ ਗੱਲ ਨਹੀਂ।
ਛੱਡ ਹੀ ਜਾਣਾ ਵਾ, ਮੈਨੂੰ ਕੀ ਆ।
ਆ ਜਾਵੀਂ। ਤਿੰਨ ਛੁੱਟੀਆਂ ਕਿੱਦਣ ਨੂੰ ਆ?
ਨਹੀਂ ਨਹੀਂ, ਮਤਲਬ ਅੱਜ ਵੀ ਛੱਡ ਕੇ ਜਾ ਸਕਦੇ ਆ।
ਦੀਵਾਲੀ ਦੀਆਂ,
ਪਾਪਾ ਸਾਡਾ ਤੁਹਾਡੇ ਵਾਂਗੂ ਰਵਾਉਂਦੇ ਨਹੀਂ ਸਾਨੂੰ।
ਦੀਵਾਲੀ ਦੀਆਂ।
ਮੰਮੀ ਤਾਂ ਜੰਮੀ ਅਤਿਆਚਾਰ ਕਰਨ ਨੂੰ ਆ। ਚਲੋ ਬਸ ਹੁਣ ਅੱਜ ਦਾ ਦਿਨ ਇੰਨਾ ਪੂਰਾ ਹੋ ਗਿਆ। ਨਜ਼ਰ ਕਹਿੰਦਾ ਮੈਨੂੰ ਡਿਸਟਰਬ ਨਾ ਕਰ। ਵਿਛੜਨ ਦਾ ਹਾਏ। ਚਲ
ਬਸ ਬਸ।
ਗੀਤੂ ਦੇ ਲਾ ਪਿਆਰ ਆ।
ਮੈਂ ਕਦੋਂ ਗਿਆ ਸੀ? ਸੈਟਰਡੇ ਹੋਣਾ ਉਹਨੇ ਹੁਣ।
ਸਿੰਧੀ ਦੇ ਲਾ, ਅਸੀਂ ਨਹੀਂ ਕਿਤੇ ਰੋਂਦੇਗਾ, ਮੇਰੇ ਨਿਆਣੇ ਵੀ ਰੋਂਦੇ, ਅਗਲੀ ਪੀੜ੍ਹੀ ਵੀ ਰੋਂਦੀ ਆ।
ਫਰਾਈਡੇ ਆ ਜਾਣਾ। ਇਹ ਸੈਟਰਡੇ ਛੁੱਟੀ ਦੀ ਹੈ, ਛੁੱਟੀ ਆ। ਫੇਰ ਰਿੰਪਲ ਫਰਾਈਡੇ ਆਉਣਾ ਉਹਨੇ।
ਠੀਕ ਆ ਜੀ, ਓਕੇ। ਮਾਮਾ ਜੀ ਨੂੰ ਤੁਹਾਡੇ ਨੂੰ ਕਹਿ ਦੇਣਾ ਤਾਂ ਉਹਨਾਂ ਨੇ ਪਹਿਲਾਂ ਛੱਡ ਦੇਣਾ। ਛੱਡ ਕੇ ਜਾਣ ਜੀ ਨਹੀਂ ਕਰਦਾ, ਟਾਬੂ ਦਾ ਤਾਂ ਬਿਲਕੁਲ ਨਹੀਂ ਕਰਦਾ।